ਬਾਈਟ ਦੇ ਦਿਓ।
ਕੱਟ ਆਫ ਡੇਟ ਕਿੰਨੀ? ਦਸੰਬਰ ਹੀ?
31/3/2020, 31/3/2020।
ਤਸਵੀਰਾਂ ਸ਼੍ਰੀ ਚਮਕੌਰ ਸਾਹਿਬ ਐਸਡੀਐਮ ਦਫ਼ਤਰ ਦੀਆਂ, ਜਿੱਥੇ ਅੱਜ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਕਰਜ਼ਾ ਮਾਫੀ ਦੇ ਸੰਬੰਧ 'ਚ ਸਰਟੀਫਿਕੇਟ ਦੇਣ ਦੇ ਲਈ ਐਮਐਲਏ ਡਾਕਟਰ ਚਰਨਜੀਤ ਪਹੁੰਚੇ ਨੇ। ਲਾਈਵ ਤਸਵੀਰਾਂ।
ਇੱਦਾਂ ਦੇ ਹੈ। ਚਲੋ, ਬਹੁਤ ਵਧੀਆ।
ਤੇ ਸਰ, ਚਮਕੌਰ ਸਾਹਿਬ ਦੇ ਆਪਣੇ ਜਿਹੜੇ 1 ਕਰੋੜ 27 ਲੱਖ ਦੇ ਆਪਣੇ 1 ਕਰੋੜ 27 ਲੱਖ।
ਆਪਣੇ ਹਲਕੇ ਦੇ?
ਜੀ ਸਰ।
1 ਕਰੋੜ 27 ਲੱਖ।
91,000।
ਲਓ, ਮੈਂ ਬਾਹਰ ਕਰੂੰ, ਮੇਰਾ ਕੰਮ ਕੁਝ ਹੋਰ ਤਰ੍ਹਾਂ ਚੱਲ
ਠੀਕ ਹੈ। ਅੱਜ ਦੇ ਇਸ ਪੰਜਾਬ ਸਰਕਾਰ ਵੱਲੋਂ ਕਰਜ਼ਾ ਮਾਫੀ ਜੋ ਸਕੀਮ ਦਿੱਤੀ ਗਈ ਹੈ, ਵੱਖ-ਵੱਖ ਕਰਜ਼ਦਾਰਾਂ ਨੂੰ ਜੋ ਕਰਜ਼ੇ ਮਾਫ ਕੀਤੇ ਗਏ ਹਨ, ਉਸ ਦੇ ਸੰਬੰਧ ਵਿੱਚ ਰੱਖੇ ਹੋਏ ਅੱਜ ਦੇ ਸਰਟੀਫਿਕੇਟ ਵੰਡ ਸਮਾਰੋਹ ਦੇ ਵਿੱਚ ਪਹੁੰਚੇ ਹੋਏ ਸਾਡੇ ਅੱਜ ਦੇ ਮੁੱਖ ਮਹਿਮਾਨ ਮਾਨਯੋਗ ਐਮਐਲਏ ਸਾਹਿਬ ਅਤੇ ਮਾਨਯੋਗ ਐਸਡੀਐਮ ਸਾਹਿਬਾਨ, ਇਹਨਾਂ ਦਾ ਅੱਜ ਇਸ ਪ੍ਰੋਗਰਾਮ 'ਤੇ ਪਹੁੰਚਣ ਤੇ ਬਹੁਤ ਬਹੁਤ ਜੀ ਆਇਆਂ ਨੂੰ ਅਤੇ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਇਹਨਾਂ ਨੇ ਆਪਣੇ ਬਹੁਤ ਜ਼ਿਆਦਾ ਬਿਜ਼ੀ ਸ਼ਡਿਊਲ ਦੇ ਵਿੱਚੋਂ ਸਾਡੇ ਲਈ ਜੋ ਕਿ ਟਾਈਮ ਕੱਢਿਆ ਹੈ, ਉਸ ਦੇ ਲਈ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਇਸ ਪ੍ਰੋਗਰਾਮ ਦੇ ਵਿੱਚ, ਜਿਵੇਂ ਕਿ ਤੁਸੀਂ ਸਭ ਜਾਣਦੇ ਹੀ ਹੋ, ਪੰਜਾਬ ਸਰਕਾਰ ਜੋ ਹੈ ਗਰੀਬ ਲੋਕਾਂ ਦੀ ਭਲਾਈ ਦੇ ਲਈ ਵੱਧ ਤੋਂ ਵੱਧ ਸਕੀਮਾਂ ਜੋ ਹੈ ਲੈ ਕੇ ਆ ਰਹੀ ਹੈ ਜੀ। ਇਸ ਭਲਾਈ ਸਕੀਮਾਂ ਦੀ ਲੜੀ ਦੇ ਮੁਤਾਬਕ ਹੀ ਇਸ ਕੜੀ ਦੇ ਵਿੱਚ ਸਰਕਾਰ ਵੱਲੋਂ ਪੰਜਾਬ ਅਨੁਸੂਚਿਤ ਜਾਤੀਆਂ ਕੌਮ ਵਿਕਾਸ ਤੇ ਵਿੱਤ ਕਾਰਪੋਰੇਸ਼ਨ ਇਸ ਦੇ ਜਿਹੜੇ ਹੈ ਕੁੱਲ ਪੂਰੇ ਪੰਜਾਬ ਦੇ 4727 ਲੋਕਾਂ ਦੇ ਲਗਭਗ 68 ਕਰੋੜ ਦੇ ਜਿਹੜੇ ਹੈ ਉਹ ਕਰਜ਼ੇ ਮਾਫ ਕੀਤੇ ਗਏ ਹਨ, ਜਿਹਦੇ ਵਿੱਚੋਂ ਕਿ ਸਾਡੇ ਸਿਰਫ ਰੋਪੜ ਜ਼ਿਲ੍ਹੇ ਦੇ ਜਿਹੜੇ ਹਨ ਉਹ 103 ਲੋਕਾਂ ਦੇ ਜਿਹੜੇ ਕਰਜ਼ੇ ਆ ਉਹ ਮਾਫ ਕੀਤੇ ਗਏ ਹਨ, ਜਿਹਦੇ ਵਿੱਚੋਂ ਸਿਰਫ ਹਲਕਾ ਚਮਕੌਰ ਸਾਹਿਬ, ਹਲਕਾ ਚਮਕੌਰ ਸਾਹਿਬ ਦੀ ਜੇ ਆਪਾਂ ਗੱਲ ਕਰਦੇ ਹਾਂ ਤੇ ਸਾਡੇ 46 ਲੋਕਾਂ ਦੇ 1 ਕਰੋੜ 27 ਲੱਖ 91 ਹਜ਼ਾਰ ਜੋ ਲੋਕਾਂ ਦੇ ਕਰਜ਼ੇ ਆ, ਰਕਮ ਦੇ ਕਰਜ਼ੇ ਮਾਫ ਕੀਤੇ ਗਏ ਹਨ, ਜੋ ਕਿ ਇੱਕ ਬਹੁਤ ਵੱਡੀ ਰਕਮ ਹੈ। ਇਹਦੇ ਲਈ ਅਸੀਂ ਸਰਕਾਰ ਦੇ ਬਹੁਤ ਬਹੁਤ ਧੰਨਵਾਦੀ ਵੀ ਹਾਂ ਅਤੇ ਸਰਕਾਰ ਜੋ ਕਿ ਹੈ ਵਧਾਈ ਦੀ ਪਾਤਰ ਵੀ ਹੈ। ਔਰ ਜਿਨ੍ਹਾਂ ਵਿਅਕਤੀਆਂ ਦੇ ਕਰਜ਼ੇ ਇਸ ਸਕੀਮ ਦੇ ਵਿੱਚ ਮਾਫ ਹੋਏ ਹਨ, ਜਿਨ੍ਹਾਂ ਵਿਅਕਤੀਆਂ ਨੇ ਆਪਣੇ ਜੀਵਨ ਪੱਧਰ ਨੂੰ ਉੱਚਾ ਚੁੱਕਣ ਦੇ ਲਈ 31/3/2020 ਤੱਕ ਜਿੰਨਾ ਵੀ ਕਰਜ਼ਾ ਲਿਆ ਸੀ, ਚਾਹੇ ਉਹ ਹਜ਼ਾਰਾਂ ਦੇ ਵਿੱਚ ਸੀ, ਚਾਹੇ ਉਹ ਲੱਖਾਂ ਦੇ ਵਿੱਚ ਸੀ, ਸਾਰੀ ਦੀ ਸਾਰੀ ਰਕਮ ਜੋ ਹੈ ਮਾਫ ਕਰ ਦਿੱਤੀ ਗਈ ਹੈ।
ਜੋ ਕਿ ਸਰਕਾਰ ਦੇ ਬਹੁਤ ਵੱਡਾ ਇੱਕ ਉਪਰਾਲਾ ਹੈ ਗਰੀਬ ਲੋਕਾਂ ਨੂੰ ਦੇ ਜੀਵਨ ਪੱਧਰ ਨੂੰ ਉੱਚਾ ਚੁੱਕਣ ਦੇ ਲਈ, ਕਿਉਂਕਿ ਜਿਵੇਂ ਆਪਾਂ ਜਾਣਦੇ ਹਾਂ, ਜਦੋਂ ਆਪਣੇ ਸਿਰ ਤੇ ਕੋਈ ਵੀ ਕਰਜ਼ਾ ਹੁੰਦਾ ਹੈ, ਚਾਹੇ ਉਹ ਛੋਟੀ ਰਕਮ ਦਾ ਹੁੰਦਾ ਹੈ, ਚਾਹੇ ਵੱਡੀ ਰਕਮ ਦਾ ਹੋਵੇ, ਆਪਾਂ ਨੂੰ ਦਿਨ ਰਾਤ ਉਸ ਕਰਜ਼ੇ ਦੀ ਚਿੰਤਾ ਜਿਹੜੀ ਹੈ ਉਹ ਸਤਾਉਂਦੀ ਰਹਿੰਦੀ ਹੈ। ਪਰ ਸਰਕਾਰ ਨੇ ਆਪਣੀ ਇਸ ਮਜਬੂਰੀ ਨੂੰ, ਸਾਡੀ ਇਸ ਫਿਕਰ ਨੂੰ ਧਿਆਨ ਵਿੱਚ ਰੱਖਦੇ ਹੋਏ ਜੋ ਇਹ ਕਰਜ਼ੇ ਮਾਫ ਕੀਤੇ ਹਨ, ਅਸੀਂ ਇਹਦੇ ਲਈ ਸਰਕਾਰ ਦੇ ਬਹੁਤ ਬਹੁਤ ਧੰਨਵਾਦੀ ਹਾਂ ਅਤੇ ਆਪ ਜੀ ਨੂੰ ਅੱਗੇ ਲਈ ਵੀ ਅਸੀਂ ਇਹ ਸੁਝਾਅ ਦਿੰਦੇ ਹਾਂ, ਇਹ ਨਹੀਂ ਕਹਿਣਾ ਕਿ ਇਸ ਵਾਰੀ ਸਾਡੇ ਕਰਜ਼ੇ ਜਿਹੜੇ ਹੈ ਮਾਫ ਹੋ ਗਏ। ਕਰਜ਼ਾ ਇੱਕ ਜ਼ਿੰਦਗੀ 'ਚ ਪੜਾਅ ਨਹੀਂ ਹੁੰਦਾ ਹੈ, ਪੜਾਅ ਹੁੰਦਾ ਹੈ। ਇਹਨੂੰ ਆਪਾਂ ਇਹ ਨਹੀਂ ਕਹਿਣਾ ਵੀ ਹਾਏ ਕਰਜ਼ਾ ਬਹੁਤ ਮਾੜੀ ਚੀਜ਼ ਹੈ। ਹਰ ਇੱਕ ਇਨਸਾਨ ਨੂੰ ਆਪਣੀ ਲਾਈਫ ਦੇ ਵਿੱਚ ਕਰਜ਼ੇ ਦੀ ਜ਼ਰੂਰਤ ਪੈਂਦੀ ਹੈ। ਅਸੀਂ ਇਹ ਕਹਿੰਦੇ ਹਾਂ ਸਰਕਾਰ ਦੀਆਂ ਵੱਧ ਤੋਂ ਵੱਧ ਸਕੀਮਾਂ ਦਾ ਫਾਇਦਾ ਉਠਾਓ, ਵੱਧ ਤੋਂ ਵੱਧ ਕਰਜ਼ਾ ਲੈ ਕੇ ਤੁਸੀਂ ਆਪਣੇ ਜੀਵਨ ਪੱਧਰ ਨੂੰ ਉੱਚਾ ਚੁੱਕੋ, ਆਪਣੇ ਪਰਿਵਾਰਾਂ ਦਾ ਭਵਿੱਖ ਰੋਸ਼ਨ ਕਰੋ, ਆਪਣੇ ਬੱਚਿਆਂ ਨੂੰ ਪੜ੍ਹਾਈ ਵੱਲ ਨੂੰ ਤੋਰੋ, ਉਹਨਾਂ ਨੂੰ ਕਿੱਤਿਆਂ ਵੱਲ ਸੈੱਟ ਕਰਕੇ ਤੋਰ ਕੇ ਆਪਣੇ ਜੀਵਨ ਨੂੰ ਪੱਧਰ ਜੋ ਹੈ ਨੀਚੇ ਤੋਂ ਉੱਪਰ ਚੁੱਕ ਕੇ ਆਪਣੇ ਆਪ ਨੂੰ ਇੱਕ ਮਿਸਾਲ ਕਾਇਮ ਕਰੋ, ਕਿਉਂਕਿ ਜੋ ਮੌਜੂਦਾ ਸਰਕਾਰ ਦੇ ਮੁਤਾਬਕ ਜੋ ਸਕੀਮਾਂ ਹਨ, ਸ਼ਾਇਦ ਹੀ ਮੁੜ ਕੇ ਇਹ ਸਕੀਮਾਂ ਸਾਡੇ ਲਈ ਫਿਰ ਦੁਬਾਰਾ ਆਉਣ ਜਾਂ ਨਾ ਆਉਣ। ਕਿਉਂ ਨਾ ਆਪਾਂ ਅੱਜ ਦੇ ਸਮੇਂ ਨੂੰ ਵੱਧ ਤੋਂ ਵੱਧ ਫਾਇਦਾ ਉਠਾਉਂਦੇ ਹੋਏ ਸਰਕਾਰ ਦਾ ਵੀ ਔਰ ਸਾਡੀ ਕਾਰਪੋਰੇਸ਼ਨ ਦੀਆਂ ਸਕੀਮਾਂ ਦਾ ਵੀ ਵੱਧ ਤੋਂ ਵੱਧ ਫਾਇਦਾ ਲਈਏ ਜੀ। ਤੇ ਹੁਣ ਉਸ ਤੋਂ ਬਾਅਦ ਐਮਐਲਏ ਸਾਹਿਬ ਤੁਹਾਡੇ ਰੂਬਰੂ ਹੋਣਗੇ ਜੀ।
ਪਹਿਲਾਂ ਆਪਾਂ ਸਰਟੀਫਿਕੇਟ ਦੇ ਦਈਏ, ਪਹਿਲਾਂ ਦੇ ਦਈਏ, ਫਿਰ ਮੈਂ ਬੋਲਦਾ ਹਾਂ।
As you wish sir.
ਲਓ,
ਸਾਧੂ ਸਿੰਘ ਜੀ। ਸਾਧੂ ਸਿੰਘ ਜੀ।
ਹਲੋ,
ਧਰਮ ਸਿੰਘ।
ਕਿੰਨਾ ਇਹਨਾਂ ਦਾ ਸੀਗਾ?
ਧਰਮ ਸਿੰਘ।
Sadhu Singh, ਜਲਦੀ ਜਲਦੀ ਆਈ ਜਾਓ, ਜਲਦੀ ਜਲਦੀ।
ਕਿੱਥੋਂ ਆਏ ਸਾਧੂ ਸਿੰਘ ਜੀ?
ਪਿੰਡ ਦਾ ਨਾਮ
ਆ ਲਓ,
ਧਰਮ ਸਿੰਘ ਸਰਬਜੋਤ ਸਿੰਘ ਬਡਾਲੀ।
ਕਿਵੇਂ ਖੁਸ਼ ਹੋ ਤੁਸੀਂ?
ਫੋਟੋ ਕਰਾਂ, ਫੋਟੋ ਕਰਨਾ
ਧਰਮ
ਕੁਲਦੀਪ ਸਿੰਘ।
ਕਰਾਂ, ਮੈਂ ਕਰ ਦਵਾਂ?
ਸਿੰਘ ਸੁਰਜਾ ਸਿੰਘ ਵਡਾਲੀ ਤੋਂ,
ਵਡਾਲੀ ਕਿਹੜਾ ਪਿੰਡ ਹੈ?
ਕੁਲਦੀਪ ਸਿੰਘ ਗੁਲਜ਼ਾਰ ਸਿੰਘ ਪਪਰਾਲੀ।
ਵਡਾਲੀ ਆ ਜਿਹੜਾ ਕੁਰਾਲੀ ਕੋਲ ਹੈ।
ਇੱਧਰ ਨੂੰ ਦੇਖੋ ਜੀ, ਇੱਧਰ ਨੂੰ।
ਲਓ ਲਓ ਜੀ, ਹਾਂ,
ਠੀਕ ਹੈ,
ਬਹੁਤ
ਕੁਲਦੀਪ ਸਿੰਘ ਗੁਲਜ਼ਾਰ ਸਿੰਘ ਪਪਰਾਲੀ। ਜਰਨੈਲ ਸਿੰਘ ਜੋਗਿੰਦਰ ਸਿੰਘ ਗੋਪਾਲ।
ਕਾਹਦੇ ਲਈ ਲਿਆ ਸੀ ਕਰਜ਼ਾ? ਹਾਂ, ਇੱਕ ਰਹਿ ਗਿਆ ਸੀ। ਬਹੁਤ ਅੱਛਾ,
ਕੰਮ ਵੀ ਚਲਾਇਆ ਜੀ ਆਪਣਾ
ਬਹੁਤ ਅੱਛਾ।
ਜਰਨੈਲ ਸਿੰਘ ਜੋਗਿੰਦਰ ਸਿੰਘ।
ਜਰਨੈਲ ਸਿੰਘ ਜੋਗਿੰਦਰ ਸਿੰਘ,
ਆਜੋ। ਦਰਸ਼ਨ ਸਿੰਘ ਗੁਰਮੀਤ ਸਿੰਘ
ਗੋਪਾਲ ਹੋ ਕੋਈ?
ਚਲੋ।
ਨਿਵਾਸੀ ਗੋਸਲਾ।
ਦਰਸ਼ਨ ਸਿੰਘ,
ਪਿੰਕੀ ਵਾਲਾ ਰਾਜਕੁਮਾਰ, ਵਾਰਡ ਨੰਬਰ 9 ਮੋਰਿੰਡਾ।
ਦੇਖੋ ਉਧਰ ਨੂੰ।
ਪਿੰਕੀ ਵਾਲਾ।
ਜਗਦੀਸ਼ ਸਿੰਘ ਸੀਤਲ ਸਿੰਘ ਭਗਵੰਤਪੁਰਾ। ਦਵਿੰਦਰ ਕੌਰ।
ਜਗਦੀਪ ਸਿੰਘ।
ਦਵਿੰਦਰ ਕੌਰ ਹਰਵਿੰਦਰ ਸਿੰਘ ਗੋਪਾਲਪੁਰ।
ਆਜੋ ਜੀ।
ਦਵਿੰਦਰ ਕੌਰ ਰਾਮ ਸਿੰਘ ਰਸੂਲਪੁਰ। ਜਸਪਾਲ ਕੌਰ ਹਰਦੇਵ ਸਿੰਘ ਰੁੜਕੀ ਹੀਰਾ। ਜਸਪਾਲ ਕੌਰ। ਬਲਵਿੰਦਰ ਕੌਰ ਬਲਵੰਤ ਸਿੰਘ ਨਿਵਾਸੀ ਰਤਨਗੜ੍ਹ। ਕਰਮਜੀਤ ਸਿੰਘ ਹਰਨੇਕ ਸਿੰਘ ਅਧਰੇੜਾ।
ਕਿਹੜਾ ਪਿੰਡ ਹੈ? ਪਿੰਡ ਕਿਹੜਾ ਹੈ? ਰਤਨਗੜ੍ਹ।
ਮਨਜੀਤ ਕੌਰ ਗੁਰਦੀਪ ਸਿੰਘ ਕੋਟਲਾ ਨਿਹੰਗ। ਅਮਿਤ ਕੁਮਾਰ ਕਾਕਾ ਰਾਮ, ਵਾਰਡ ਨੰਬਰ 10 ਮੋਰਿੰਡਾ।
ਆ ਜਾਓ ਜੀ। ਬੰਦ ਕਰ ਦਿਓ। ਹਾਂ, ਹੁਣ ਕਰ ਲਈ, ਬੈਠੋ। ਹੋਰ ਖੜ ਕੇ ਬੋਲ ਦੋ, ਚਾਹੇ ਖੜ ਕੇ ਬੋਲ ਦੋ। ਹਾਂ,
ਮੈਡਮ, ਤੁਹਾਡਾ ਨਾਂ ਕਿਆ ਜੀ? ਆ ਨਾਂ ਦੱਸੋ, ਕਿਆ ਜੀ?
ਮੇਰਾ ਨਾਮ ਸੁਰਿੰਦਰ ਕੌਰ।
ਹੈ ਜੀ?
ਸੁਰਿੰਦਰ ਕੌਰ।
ਤੁਹਾਡਾ ਨਾਮ?
ਚੁੱਪ ਕਰ ਜਾਓ।
ਡੀਐਮ।
ਹਾਂਜੀ।
ਹਾਂਜੀ।
ਜ਼ਿਲ੍ਹਾ ਮੈਨੇਜਰ।
ਆ ਪੱਖਾ ਬੰਦ ਕਰ ਦਿਓ। ਆ ਰਹੀ ਹੈ ਆਵਾਜ਼?
ਹਾਂਜੀ ਹਾਂਜੀ।
ਜੋ ਆ ਬੰਦ ਕਰ ਦਿਓ ਜੀ ਦਰਵਾਜ਼ਾ, ਹੁਣ ਅੰਦਰ ਆ ਜਾਓ ਸਾਰੇ।
ਬਸ ਉਰੀ ਖੜ ਜਾਓ, ਉਰੀ ਖੜ ਜਾਓ।
ਸ਼੍ਰੀ ਚੰਦ ਜੀ, ਥੋੜਾ ਜਿਹਾ ਪਿੱਛੇ ਆ ਜਾਓ।
ਹਾਂਜੀ ਸਰ।
ਅਗਲੀ ਚੇਅਰ ਤੇ ਆ ਜਾਓ।
ਬਹੁਤ ਹੀ ਸਾਡੇ ਸਤਿਕਾਰਯੋਗ ਐਸਡੀਐਮ ਸਾਹਿਬ ਅਮਰੀਕ ਸਿੰਘ ਜੀ, ਸਾਡੇ ਵਿੱਚ GM SC ST corporation Ropar ਤੋਂ ਇਹਨਾਂ ਦੀ ਸਾਰੀ ਟੀਮ ਤੇ ਸਾਡੇ ਵਿੱਚ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਭੁਪਿੰਦਰ ਸਿੰਘ ਜੀ ਪੂਰਾ, ਵਰਮਾ ਜੀ, ਐਮਸੀ ਸਾਹਿਬਾਨ, ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਪੰਚ ਸਰਪੰਚ, ਸਾਡੇ ਆਮ ਆਦਮੀ ਪਾਰਟੀ ਦੇ ਸਾਰੇ ਹੀ ਅਹੁਦੇਦਾਰ ਸਾਹਿਬਾਨ ਔਰ ਬਹੁਤ ਹੀ ਜੁਝਾਰੂ ਵਲੰਟੀਅਰ ਸਾਹਿਬਾਨ ਤੇ ਅੱਜ ਦੇ ਇਸ ਜੋ ਇਹ ਕਰਜ਼ਾ ਮਾਫੀ ਦੇ ਸਰਟੀਫਿਕੇਟ, ਜਿਨ੍ਹਾਂ ਦੇ ਕਰਜ਼ੇ ਮਾਫ ਹੋਏ ਨੇ ਬੈਨੀਫੀਸ਼ਰੀ, ਉਹ ਸਾਰੇ ਪ੍ਰੈਸ ਦੇ ਵੀਰ, ਸਾਰਿਆਂ ਨੂੰ ਫਤਿਹ ਅੱਜ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਵਧੀਆ ਦਿਨ ਕਿ ਅੱਜ ਸਾਡੇ ਜਿਹੜੇ ਹਲਕਾ ਚਮਕੌਰ ਸਾਹਿਬ ਦੇ 46 ਜਿਹੜੇ ਬੈਨੀਫੀਸ਼ਰੀ ਸੀ, ਜਿਹੜੇ ਐਸਸੀ ਪਰਿਵਾਰਾਂ ਨਾਲ ਸੰਬੰਧਿਤ ਜਿਹੜੇ ਲੋਕ ਸੀ, ਉਹਨਾਂ ਦੇ 1971 ਤੋਂ ਲੈ ਕੇ 31 ਮਾਰਚ 2020 ਤੱਕ ਦੇ ਕਰਜ਼ੇ ਜਿਹੜੇ ਉਹ ਮਾਫ ਹੋਏ। ਇੱਕ ਵਾਰੀ ਤਾੜੀਆਂ ਬਣਦੀਆਂ ਸਰਦਾਰ ਭਗਵੰਤ ਸਿੰਘ ਮਾਨ ਲਈ। ਔਰ ਸਾਡੇ ਇਸ ਹਲਕੇ ਦੇ 1,27,91,000 ਇੱਕ ਬਹੁਤ ਵੱਡਾ ਅਮਾਉਂਟ ਹੈ, ਜਿਨ੍ਹਾਂ 'ਚ ਕਿ ਕਿਸੇ ਦਾ 20,000 ਦਾ ਵੀ ਕਰਜ਼ਾ ਹੈ ਔਰ ਕਿਸੇ ਦਾ 23 ਲੱਖ ਦਾ ਵੀ ਕਰਜ਼ਾ ਹੈ, 23 ਲੱਖ ਤੱਕ ਦੇ ਵੀ ਕਰਜ਼ਾ। ਸੋ ਇੱਕ ਬਹੁਤ ਵੱਡੀ ਦੇਣ ਜਿਹੜੀ ਹੈਗੀ ਹੈ ਇਹ ਸਾਡੇ ਐਸਸੀ ਸਮਾਜ, ਸਾਡੇ ਸਮਾਜ ਨੂੰ ਇਹ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਵੱਲੋਂ ਦਿੱਤੀ ਗਈ ਹੈ। ਅੱਜ ਤੱਕ ਇਹ ਪਹਿਲੀ ਸਰਕਾਰ ਹੈ, ਪਹਿਲੇ ਮੁੱਖ ਮੰਤਰੀ ਹੈ। ਇੱਥੇ ਦਲਿਤ ਪਰਿਵਾਰਾਂ ਦੇ ਮੁੱਖ ਮੰਤਰੀ ਵੀ ਆਏ ਚਲੇ ਗਏ, ਜਿਹੜੇ ਆਪਣੇ ਆਪ ਨੂੰ ਮਸੀਹਾ ਕਹਿੰਦੇ ਸੀ, ਮੈਂ ਐਸਸੀ ਦਲਿਤ ਪਰਿਵਾਰਾਂ ਦਾ ਮਸੀਹਾ ਹਾਂ, ਉਹ ਵੀ 5 ਪੈਸੇ ਦਾ ਫਾਇਦਾ ਨਹੀਂ ਕਰਕੇ ਗਏ ਐਸਸੀ ਪਰਿਵਾਰਾਂ ਦਾ, ਬਲਕਿ ਉਹ ਇੱਥੇ ਮਾਫੀ ਚਲਾ ਕੇ ਗਏ ਹੈ। ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਵੱਲੋਂ ਇਹ ਜਿਹੜਾ ਹੈਗਾ ਐਸਸੀ ਪਰਿਵਾਰਾਂ ਨੂੰ ਇੱਕ ਬਹੁਤ ਵੱਡੀ ਛੂਟ ਹੈ। ਔਰ ਇਹ ਪਹਿਲਾ ਕੰਮ ਨਹੀਂ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਐਸਸੀ ਭਾਈਚਾਰੇ ਲਈ ਕੀਤਾ। ਇੱਕ ਹੋਰ ਬਹੁਤ ਵੱਡਾ ਕੰਮ ਜਿਹੜਾ ਉਹਨਾਂ ਨੇ ਕੀਤਾ ਸੀ ਕਿ ਜਿਹੜੇ ਐਡਵੋਕੇਟ ਜਨਰਲ ਰੱਖੇ ਗਏ, ਉਹਨਾਂ 'ਚ ਵੀ ਰਿਜ਼ਰਵੇਸ਼ਨ ਪਹਿਲੀ ਵਾਰੀ, ਇਤਿਹਾਸ 'ਚ ਪਹਿਲੀ ਵਾਰੀ ਰਿਜ਼ਰਵੇਸ਼ਨ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਦਿੱਤੀ ਹੈ। 58 ਜਿਹੜੇ ਐਸਸੀ ਪਰਿਵਾਰਾਂ ਦੇ ਐਡਵੋਕੇਟ ਹੈ, ਉਹਨਾਂ ਨੂੰ ਜਿਹੜਾ ਹੈ advocate general, assistant advocate general ਲਾਇਆ। ਉਹ ਅੱਜ ਅਸੀਂ ਕਹਿ ਸਕਦੇ ਕਿ ਸਾਡੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਰਹਿਨੁਮਾਈ 'ਚ, ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਰਹਿਨੁਮਾਈ 'ਚ ਐਸੇ ਕੰਮ ਕਰ ਰਹੀ ਹੈ ਜੋ ਆਮ ਲੋਕਾਂ ਲਈ, ਗਰੀਬ ਲੋਕਾਂ ਲਈ। ਅੱਜ ਤੱਕ ਵੱਡੀਆਂ ਵੱਡੀਆਂ ਪਾਰਟੀਆਂ, ਚਾਹੇ ਉਹਨਾਂ 'ਚ ਕਾਂਗਰਸ ਹੋਵੇ, ਚਾਹੇ ਬੀਜੇਪੀ ਹੋਵੇ, ਉਹਨਾਂ ਨੇ ਲੱਖਾਂ ਕਰੋੜਾਂ ਦੇ ਕਰਜ਼ੇ ਮਾਫ ਕੀਤੇ, ਪਰ ਕੀਤੇ ਉਹਨਾਂ ਨੇ ਕਾਰਪੋਰੇਟ ਘਰਾਣਿਆਂ। 10 ਲੱਖ ਕਰੋੜ ਦਾ ਕਰਜ਼ਾ ਮੋਦੀ ਸਰਕਾਰ ਨੇ ਮਾਫ ਕੀਤਾ, ਪਰ ਕੀਤਾ ਕਿਹਨਾਂ ਦਾ? ਉਹਨਾਂ ਦਾ ਜਿਹੜੇ ਅਦਾਨੀਆਂ ਅੰਬਾਨੀਆਂ ਦਾ। ਅੱਜ ਤੱਕ ਕਿਸੇ ਗਰੀਬ ਬੰਦੇ ਦਾ ਉਹਨਾਂ ਨੇ 5 ਪੈਸੇ ਦਾ ਕਰਜ਼ਾ ਮਾਫ ਨਹੀਂ ਕੀਤਾ। ਸੋ ਇੱਕ ਬਹੁਤ ਵੱਡੀ ਜਿਹੜੀ ਇਹ ਪ੍ਰਾਪਤੀ ਹੈ ਸਾਡੀ ਸਰਕਾਰ ਦੀ, ਜਿਹਨੇ ਕਿ ਪਹਿਲਾਂ ਹੀ ਬਹੁਤ ਵੱਡੇ ਵੱਡੇ ਕੀਰਤੀਮਾਨ ਜਿਹੜੇ ਸਥਾਪਿਤ ਕੀਤੇ ਆ। ਔਰ ਮੈਂ ਇੱਕ ਗੱਲ ਹੋਰ ਦੱਸਦਾ ਕਿ ਇਹ ਜਿਹੜੇ ਪਰਿਵਾਰ ਨੇ, ਇਹ ਵੀ ਕਿਸੇ ਮਜਬੂਰੀ ਕਾਰਨ ਜਿਹੜਾ ਇਹ ਕਰਜ਼ਾ ਨਹੀਂ ਦੇ ਸਕੇ, ਕਿਉਂਕਿ ਜਿਹੜਾ ਰਿਕਵਰੀ ਰੇਟ ਹੈ ਸਾਡਾ ਐਸਸੀ ਕਾਰਪੋਰੇਸ਼ਨ ਦਾ 85%, ਐਸਸੀ ਐਸਟੀ ਕਾਰਪੋਰੇਸ਼ਨ ਦਾ ਜਿਹੜਾ ਰਿਕਵਰੀ ਰੇਟ ਹੈ 85% ਹੈ। ਕਿਸੇ ਵੀ ਹੋਰ ਕਾਰਪੋਰੇਸ਼ਨ ਦਾ ਇੰਨਾ ਰਿਕਵਰੀ ਰੇਟ ਨਹੀਂ ਹੈ। ਇਹ ਐਸਸੀ ਮਤਲਬ ਹਰ ਬੰਦਾ ਚਾਹੁੰਦਾ ਕਿ ਮੈਂ ਆਪਣਾ ਕਰਜ਼ਾ, ਗਰੀਬ ਬੰਦਾ ਚਾਹੁੰਦਾ ਹੈ ਕਿ ਮੈਂ ਆਪਣਾ ਕਰਜ਼ਾ ਮਾਫ ਕਰਦਾ, ਪਰ ਕੋਈ ਮਜਬੂਰੀਆਂ ਉਹਨਾਂ ਦੀਆਂ ਹੋ ਜਾਂਦੀਆਂ ਜਿਸ ਕਾਰਨ ਉਹ ਕਰਜ਼ਾ ਨਹੀਂ ਮਾਫ ਕਰ ਸਕੇ। ਤਾਂ ਇਸ ਨੂੰ ਦੇਖਦੇ ਹੋਏ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਇਹ ਕਰਜ਼ਾ ਮਾਫ ਕੀਤਾ। ਔਰ ਜੇ ਮੈਂ ਸਾਰੇ ਪੰਜਾਬ ਦੀ ਗੱਲ ਕਰਾਂ ਤਾਂ 4725 ਪਰਿਵਾਰ ਜਿਹੜੇ ਹੈਗੇ ਆ, ਉਹਨਾਂ 'ਚ 68 ਕਰੋੜ ਦਾ ਕਰਜ਼ਾ ਜਿਹੜਾ ਮਾਫ ਕੀਤਾ ਗਿਆ ਹੈ। ਇਹ ਇੱਕ ਬਹੁਤ ਵੱਡੀ ਦੇਣ ਹੈ। ਮੈਂ ਸਲਾਮ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੂੰ ਔਰ ਮੈਂ ਧੰਨਵਾਦ ਕਰਦਾ ਔਰ ਆਪਣੇ ਜਿਹੜੇ ਐਸਸੀ ਪਰਿਵਾਰ ਨੇ ਉਹਨਾਂ ਨੂੰ ਵੀ ਮੈਂ ਇਸ ਗੱਲ ਤੇ ਵਧਾਈ ਵੀ ਦਿੰਦਾ ਔਰ ਉਹਨਾਂ ਨੂੰ ਇਹ ਆਪਣੇ ਬਾਕੀ ਐਸਸੀ ਭਾਈਚਾਰੇ ਨੂੰ ਵੀ ਮੈਂ ਵਿਸ਼ਵਾਸ ਦਿਵਾਉਂਦਾ ਕਿ ਸਾਡੀ ਸਰਕਾਰ ਹਰ ਗਰੀਬ ਨਾਲ, ਹਰ ਐਸਸੀ ਪਰਿਵਾਰ ਨਾਲ ਜਾਂ ਕਿਸੇ ਹੋਰ ਬੈਕਵਰਡ ਦੇ ਹੋਣ, ਕੋਈ ਵੀ ਐਸਾ ਪਰਿਵਾਰ ਹੈ ਜਿਹੜਾ ਕਿਸੇ ਤਰ੍ਹਾਂ ਤੰਗ ਹੈ, ਉਹਦੇ ਨਾਲ ਸਾਡੀ ਸਰਕਾਰ ਹਮੇਸ਼ਾ ਖੜੀ ਹੈ ਔਰ ਅੱਗੇ ਨੂੰ ਵੀ ਇਦਾਂ ਹੀ ਖੜੀ ਰਹੇਗੀ। ਬਸ ਇੱਕੋ ਹੀ ਹੈ ਕਿ ਤੁਹਾਡਾ ਸਹਿਯੋਗ ਇਦਾਂ ਹੀ ਜਿਹੜਾ ਸਰਕਾਰ ਨੂੰ ਮਿਲਦਾ ਰਹੇ, ਅਸੀਂ ਜਿਹੜੇ ਇਦਾਂ ਦੇ ਜਿਹੜੇ ਕੀਰਤੀਮਾਨ ਜਿਹੜੇ ਉਹ ਸਥਾਪਿਤ ਕਰਦੇ ਰਹਾਂਗੇ। ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਹਨ। ਭਾਈ ਜੀ, ਤੁਹਾਡਾ ਕਰਜ਼ਾ ਮਾਫ ਹੋਇਆ ਹੈ। ਪਹਿਲਾਂ ਵੀ ਕਿਸੇ ਨੇ ਅੱਜ ਤੱਕ ਤੁਹਾਡਾ ਮਾਫ ਹੋਇਆ ਜੀ? ਹਾਂਜੀ।
ਇਹ ਕਿੰਨਾ ਕਰਜ਼ਾ ਮਾਫ ਹੋਇਆ ਤੁਹਾਡਾ ਜੀ?
ਮੇਰਾ 25,000 ਰੁਪਇਆ ਹੋਇਆ।
ਹਾਂਜੀ। 25,000 ਸੀਗਾ ਜੀ। ਚਲੋ ਮਾਫ ਤਾਂ ਹੋਇਆ।
ਹਾਂਜੀ।
ਇਹ ਕਦੋਂ ਲਿਆ ਸੀ?
ਇਹ 2015 ਦੇ ਗੇੜ ਚ ਲਿਆ ਸੀ ਕਿਸੇ।
2015 ਚ। ਤੁਹਾਡਾ ਕਿੰਨਾ ਹੋਇਆ ਜੀ?
29,000 ਹੋਇਆ।
29,000 ਜੀ। ਕਦੋਂ ਲਿਆ ਸੀਗਾ ਜੀ?
ਇਹ 17 ਚ ਲਿੱਤਾ।
2017 ਦੇ ਵਿੱਚ ਲਿਆ ਸੀ। ਠੀਕ ਹੈ ਜੀ। ਇਹ ਤੁਹਾਨੂੰ ਦੇਖ ਸਕਦੇ ਹੋ ਤਸਵੀਰਾਂ ਇਹਨਾਂ ਦੇ 25 29, ਹਾਂ, ਤਸਵੀਰਾਂ ਦੇਖ ਸਕਦੇ ਹੋ ਤੁਸੀਂ।
ਕਿੰਨੇ ਲੱਖ ਦਾ ਮਾਫ?
ਕਿੰਨੇ ਲੱਖ ਦਾ ਜੀ?
ਪਹਿਲਾਂ ਵੀ ਹੋਇਆ ਕਦੀ ਕਿ ਨਹੀਂ?
ਨਹੀਂ, ਪਹਿਲਾਂ ਕਦੇ ਨਹੀਂ ਹੋਇਆ।
ਕਿਸੇ ਸਰਕਾਰ ਨੇ ਕਰਿਆ?
ਨਾ ਨਾ, ਕਿਸੇ ਨੇ ਨਹੀਂ ਕਰਿਆ ਹੈਗਾ।
2 ਲੱਖ ਦਾ ਹੋਇਆ ਜੀ?
2 ਲੱਖ ਦੇ।
ਕਦੋਂ ਲਿਆ ਸੀਗਾ ਜੀ?
ਇਹ ਸਨ 17 ਚ ਲਿਆ।
17 ਚ ਲਿਆ।
ਹਾਂਜੀ।
ਇਹ ਵੀ ਤੁਹਾਡਾ ਜੀ?
ਹਮ
ਨਾਲ ਹੈ ਜੀ। ਠੀਕ ਹੈ। ਇਹ ਸਨ ਕਰਜ਼ਾ ਮਾਫੀ ਦੇ ਉਹ ਜਿਨ੍ਹਾਂ ਵੱਲੋਂ ਲਾਈਵ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਵੱਡੀ ਗਿਣਤੀ ਦੇ ਵਿੱਚ।
ਕਦੋਂ ਲਿਆ ਸੀ? ਕਦੋਂ ਲਿਆ ਸੀ?
17 ਚ ਲਿੱਤਾ।